ਹਾਲੇਲੂਇਆ। ਕਹਿੰਦੇ ਯਹੋਵਾਹ ਦਾ ਸੱਚਾ ਭਗਤ। ਹਾਲੇਲੂਇਆ। ਆਪਾਂ ਦੇਖਣਾ ਯਹੋਵਾਹ ਦਾ ਸੱਚਾ ਭਗਤ ਕੌਣ ਹੈ ਤੇ ਝੂਠਾ ਭਗਤ ਕੌਣ ਹੈ। ਹਾਲੇਲੂਇਆ। ਕਹਿੰਦਾ ਉਹ ਜਿਹੜਾ ਆਪਣੀ ਜੀਭ ਨਾਲ ਚੁਗਲੀ ਨਹੀਂ ਕਰਦਾ, ਨਾ ਆਪਣੇ ਸਾਥੀ ਦਾ ਬੁਰਾ ਕਰਦਾ ਅਤੇ ਨਾ ਆਪਣੇ ਗੁਆਂਢੀ ਨੂੰ ਉਲਾਂਭਾ ਦਿੰਦਾ। ਹਾਲੇਲੂਇਆ। ਉਹ ਸੱਚਾ ਭਗਤ ਹੈ ਜਿਹੜਾ ਜੀਭ ਨਾਲ ਚੁਗਲੀ ਵੀ ਨਹੀਂ ਕਰਦਾ। ਹਾਲੇਲੂਇਆ। ਨਾ ਕਹਿੰਦਾ ਆਪਣੇ ਗੁਆਂਢੀ ਦਾ ਬੁਰਾ ਕਰਦਾ ਵੈ, ਜਿਹੜਾ ਸੱਚ ਬੋਲਦਾ, ਨਾ ਕਹਿੰਦਾ ਆਪਣੇ ਸਾਥੀ ਦਾ ਹੀ ਬੁਰਾ ਕਰਦਾ। ਹਾਲੇਲੂਇਆ। ਕਹਿੰਦਾ ਨਾ ਆਪਣੇ ਗੁਆਂਢੀ ਨੂੰ ਉਲਾਂਭਾ ਹੀ ਦਿੰਦਾ ਵੈ। ਕਹਿੰਦਾ ਜਿਹਦੀਆਂ ਅੱਖਾਂ ਵਿੱਚ ਖੋਟਾ ਮਨੁੱਖ ਤੁੱਛ ਹੈ, ਪਰ ਯਹੋਵਾ ਤੋਂ ਭੈ ਕਰਨ ਵਾਲਿਆਂ ਦਾ ਆਦਰ ਕਰਦਾ ਹੈ। ਕਹਿੰਦਾ ਕੋਈ ਆਪਾਂ ਕਹਿੰਦੇ ਨਾ ਫਲਾਨਾ ਤੁੱਛ ਉਹ ਐਵੇਂ ਹੀ ਆ, ਨਹੀਂ, ਜਿਹੜਾ ਯਹੋਵਾ ਦੇ ਭੈ 'ਚ ਰਹਿੰਦਾ ਯਹੋਵਾ ਉਹਨੂੰ ਹੀ ਆਦਰ ਦਿੰਦਾ। ਹਾਲੇਲੂਇਆ। ਚੰਗੇ ਤਾਂ ਆਪਾਂ ਸਾਰੇ ਬਣ ਜਾਂਦੇ, ਪਰ ਨਹੀਂ, ਜਿਹੜਾ ਜਿਹਨੂੰ ਪਰਮੇਸ਼ਰ ਜਿਹਨੂੰ ਭਾਵੇ ਉਹਨੂੰ ਹੀ ਚੰਗਾ ਕਰ ਸਕਦਾ। ਹਾਲੇਲੂਇਆ। ਜਿਹੜਾ ਉਹਦਾ ਆਦਰ 'ਚ ਰਹੂਗਾ, ਉਹਦਾ ਭੈ ਦੇ ਵਿੱਚ ਰਹੂਗਾ। ਆਪਾਂ ਨੂੰ ਡਰ ਹੁੰਦਾ ਨਾ ਵੀ ਬੱਚਾ ਸਕੂਲ ਗਿਆ ਵੇ, ਮੈਂ ਟਾਈਮ ਨਾਲ ਨਾ ਭੇਜਾਂ, ਉਹਨੂੰ ਘਰੇ ਨਾ ਭੇਜ ਦੇਣ, ਉੱਥੇ ਆਪਾਂ ਨੂੰ ਉਹਦਾ ਡਰ ਹੁੰਦਾ ਜਿਹੜਾ ਲਹੂ ਮਾਸ ਦਾ ਹੀ ਬਣਿਆ। ਹਾਲੇਲੂਇਆ। ਕੋਈ ਵੇਖਿਆ ਕੋਈ ਫੌਜੀ ਹੋਵੇ, ਕੋਈ ਨੌਕਰੀ 'ਤੇ ਲੱਗਾ ਹੋਵੇ, ਉਹਨੂੰ ਟਾਈਮ ਨਾਲ ਪਹੁੰਚਣਾ ਪੈਂਦਾ। ਕਿਉਂ ਪਹੁੰਚਣਾ ਪੈਂਦਾ ਵਾ? ਵੀ ਮੇਰੀ ਤਨਖਾਹ ਨਾ ਕੱਟ ਦੇਣ, ਮੈਨੂੰ ਕਿਤੇ ਨੌਕਰੀ ਤੋਂ ਨਾ ਹੱਥ ਧੋਣੇ ਪੈ ਜਾਣ। ਹਾਲੇਲੂਇਆ। ਇੱਥੇ ਪਰਮੇਸ਼ਰ ਤੋਂ ਡਰ ਨਹੀਂ, ਭੈ 'ਚ ਨਹੀਂ ਰਹਿੰਦੇ ਆਪਾਂ। ਹਾਲੇਲੂਇਆ। ਜੇ ਸੱਚਮੁੱਚ ਉਹਦੇ ਭੈ 'ਚ ਰਹਿਣ ਲੱਗੇ, ਫਿਰ ਆਪਾਂ ਵੀ ਉਹਨਾਂ ਨੂੰ ਟਾਈਮ ਨਾਲ ਹੀ ਕੰਮ ਕਰਾਂਗੇ। ਹਾਲੇਲੂਇਆ। ਕਹਿੰਦਾ ਜਿਹੜਾ ਸਹੁੰ ਖਾ ਕੇ ਮੁੱਕਰਦਾ ਨਹੀਂ, ਭਾਵੇਂ ਉਹਨੂੰ ਘਾਟਾ ਵੀ ਪਵੇ। ਹਾਲੇਲੂਇਆ। ਆਪਾਂ ਤਾਂ ਸਹੁੰ ਖਾ ਕੇ ਮੁੱਕਰ ਜਾਂਦੇ ਹਾਂ ਪਹਿਲਾਂ, ਪਰਮੇਸ਼ਰ ਤੂੰ ਮੈਨੂੰ ਇਹ ਕੰਮ 'ਚੋਂ ਕੱਢ ਲਾ, ਪਰਮੇਸ਼ਰ ਮੈਂ ਤੇਰੇ ਆ ਤੈਨੂੰ ਟਾਈਮ ਦੇਊਂਗਾ। ਨਹੀਂ, ਪਰ ਆਪਾਂ ਨੂੰ ਪਰਮੇਸ਼ਰ ਨੇ ਕਿੰਨੇ ਚੌਵੀ ਘੰਟੇ ਦਿੱਤੇ ਹੈ, ਕੋਈ ਪੈ ਕੇ ਕੱਢ ਲਓ ਅਤੇ ਕੋਈ ਖਾ ਕੇ ਕੱਢ ਲਓ। ਹਾਲੇਲੂਇਆ। ਉਧਰ ਆਪਾਂ ਢਾਈ ਘੰਟੇ ਨਹੀਂ ਕੱਢ ਸਕਦੇ। ਕਿਉਂ ਨਹੀਂ ਕੱਢ ਸਕਦੇ? ਉਹ ਕੱਢਣੇ ਪੈਣੇ ਹੈ। ਟਾਈਮ ਕਿਹਨੇ ਦਿੱਤਾ ਵਾ? ਪਰਮੇਸ਼ਰ ਨੇ ਹੀ ਦਿੱਤਾ ਵਾ। ਜੇ ਉਹਦੇ ਨਾਲ ਨਹੀਂ ਕੱਢੋਗੇ, ਫਿਰ ਤੁਹਾਨੂੰ ਮੰਜਿਆਂ 'ਤੇ ਵੀ ਪਾਊਗਾ। ਹਾਲੇਲੂਇਆ। ਫਿਰ ਪਏ ਉਹਨੂੰ ਨਾਲੇ ਧਿਆਈ ਚੱਲਿਓ, ਨਾਲੇ ਉਹਨੂੰ ਯਾਦ ਕਰੀ ਚੱਲਿਓ, ਨਾਲੇ ਉਹਦੇ ਅੱਗੇ ਗੋਡੇ ਟੇਕ ਕੇ ਬੈਠਿਓ। ਹਾਲੇਲੂਇਆ। ਪਰਮੇਸ਼ਰ ਦੀਆਂ ਆਪਾਂ ਹਦਾਇਤਾਂ ਨਹੀਂ ਤੋੜਨੀਆਂ। ਜੋ ਪਰਮੇਸ਼ਰ ਦੀਆਂ ਹਦਾਇਤਾਂ ਉਹਨਾਂ ਨੂੰ ਆਪਾਂ ਜਦੋਂ ਮੰਨਣਾ ਵਾ, ਉਹਦੇ ਭੈ ਦੇ ਵਿੱਚ ਰਹਿ ਕੇ ਮੰਨਣੀਆਂ। ਹਾਲੇਲੂਇਆ। ਕਹਿੰਦਾ ਉਹ ਜਿਹੜਾ ਵਿਆਜ ਦੇ ਲਈ ਆਪਣੀ ਚਾਂਦੀ ਨਹੀਂ ਦਿੰਦਾ, ਨਾ ਨਿਰਦੋਸ਼ ਦੇ ਵਿਰੁੱਧ ਵੱਢੀ ਲੈਂਦਾ ਹੈ, ਜਿਹੜਾ ਇਹ ਕਰਦਾ ਹੈ ਉਹ ਕਦੀ ਵੀ ਨਹੀਂ ਡੋਲੇਗਾ। ਹਾਲੇਲੂਇਆ। ਜਿਹੜਾ ਫਿਰ ਇਹ ਕੰਮ ਕਰੂ, ਪਰਮੇਸ਼ਰ ਦੇ ਭੈ 'ਚ ਰਹੂ, ਨਹੀਂ ਡੋਲਦਾ। ਹਾਲੇਲੂਇਆ। ਇਹ ਹੁਣ ਆਪਾਂ ਦੇਖਣਾ ਵਾ, ਜਿਹੜੇ ਬਚਨ ਆਪਣੇ ਲਈ ਉਹ ਲਿਖੇ ਆ, ਉਹ ਕਿਸੇ ਹੋਰ ਲਈ ਨਹੀਂ ਲਿਖੇ, ਉਹ ਪਰਾਈਆਂ ਕੌਮਾਂ ਲਈ ਲਿਖੇ, ਆਪਣੇ ਲਿਖੇ, ਜਿਹੜੇ ਆਪਾਂ ਪ੍ਰਭੂ ਨੂੰ ਜਾਣਦੇ ਹਾਂ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਕੀ ਹੈ, ਉਹ ਤੋਂ ਆਪਾਂ ਮੰਗਦੇ ਹਾਂ, ਪਰਮੇਸ਼ਰ ਜੀ ਮੇਰੇ ਪੁੱਤ ਵਿਆਹਿਆ ਜਾਵੇ, ਮੇਰੇ ਪੁੱਤ ਹੋ ਜੇ, ਮੇਰਾ ਮੇਰਾ ਵਿਆਹਿਆ ਜਾਵੇ, ਉਹਦਾ ਮੁੰਡਾ ਹੋ ਜੇ, ਉਹਦਾ ਐਂ ਹੋ ਜਾਏ, ਉਹਨੂੰ ਨੌਕਰੀ ਮਿਲ ਜਾਏ। ਆਪਾਂ ਤਾਂ ਬਹੁਤ ਕੁਛ ਮੰਗਦੇ ਹਾਂ। ਪਰਮੇਸ਼ਰ ਕਹਿੰਦਾ ਤੂੰ ਮੇਰੇ ਲਈ ਕੀ ਕਰਦਾ? ਹਾਲੇਲੂਇਆ। ਆਪਾਂ ਉਹਦੇ ਲਈ ਕੀ ਕਰਦੇ ਹਾਂ? ਕਰਦੇ ਹਾਂ ਕੁਛ? ਨਹੀਂ ਕਰਦੇ ਗੇ। ਉਹਨੂੰ ਤਾਂ ਆਪਾਂ ਯਾਦ ਹੀ ਨਹੀਂ ਕਰਦੇ ਗੇ। ਹਾਲੇਲੂਇਆ। ਉਹਨੂੰ ਯਾਦ ਕਰਨਾ ਪੈਣਾ ਵਾ, ਫਿਰ ਪਰਮੇਸ਼ਰ ਬਰਕਤਾਂ ਦਿੰਦਾ। ਉਹ ਕਹਿੰਦਾ ਫਿਰ ਮੈਂ ਵੀ ਤੁਹਾਡੀਆਂ ਜਿਹੜੀਆਂ ਤੁਹਾਨੂੰ ਮਹੀਨੇ ਵਿੱਚ ਦੇਣੀਆਂ, ਤੁਹਾਡੇ ਦੋ ਦੋ ਮਹੀਨੇ ਲਾਊਂਗਾ, ਖਾਣੀ ਦੋ ਸਾਲ ਹੀ ਲਾਊਂਗਾ। ਹਾਲੇਲੂਇਆ।
ਹਾਲੇਲੂਇਆ। ਆਪਾਂ ਕਰ ਕੱਢਣਾ ਪੈਣਾ ਟਾਈਮ। ਕਿਉਂ ਨਹੀਂ ਹੁੰਦਾ ਸਭ ਕੋਲ ਟਾਈਮ? ਅਸੀਂ ਵੀ ਘਰੇ ਕੰਮ ਕਰਕੇ ਆਉਂਦੇ, ਸਾਡੇ ਕੋਲ ਸਾਡੇ ਕੋਲ ਵੀ ਟਾਈਮ ਤੁਹਾਡੇ ਜਿੰਨਾ ਹੀ ਦਿੱਤਾ ਵਾ, ਸਾਨੂੰ ਵੀ ਚੌਵੀ ਘੰਟੇ ਮਿਲੇ ਆ। ਹਾਲੇਲੂਇਆ। ਆਪਣਾ ਅੰਦਰੋਂ ਚਾਅ ਹੋਣਾ ਚਾਹੀਦਾ। ਜੇ ਬੰਦਗੀ ਹੈ, ਕੰਮ ਨੂੰ ਸਾਈਡ 'ਤੇ ਕਰ ਦਿਆ ਕਰੋ, ਕਿਹਾ ਕਰੋ ਮੈਂ ਤੇ ਪਹਿਲਾਂ ਬੰਦਗੀ 'ਚ ਜਾਣਾ ਮੈਂ। ਹਾਲੇਲੂਇਆ। ਨਹੀਂ ਖੱਪ ਖੱਪ ਕੇ ਘਰ ਵਾਲਿਆਂ ਵਾਸਤੇ ਮਰੀ ਚੱਲਿਓ, ਮੈਂ ਆਹ ਕੰਮ ਕਰਨਾ, ਕੰਮ ਕਰਨਾ, ਕੁਛ ਨਹੀਂ ਤੁਹਾਨੂੰ ਉੱਥੋਂ ਮਿਲਣਾ ਗਾ। ਹਾਲੇਲੂਇਆ। ਉਹਨਾਂ ਨੂੰ ਪਾਲੀ ਚੱਲੋ, ਮੇਰਾ ਪੁੱਤ ਨਾ ਰੋਟੀ ਬਿਨਾਂ ਰਹਿ ਜਾਵੇ, ਮੇਰਾ ਘਰ ਵਾਲਾ ਰੋਟੀ ਬਿਨਾਂ ਰਹਿ ਜਾਵੇ, ਉਹਨਾਂ ਨੂੰ ਪਾਲੀ ਚੱਲਿਓ, ਫਿਰ ਪਰਮੇਸ਼ਰ ਨੇ ਸਾਥ ਨਹੀਂ ਦੇਣਾ ਗਾ। ਹਾਲੇਲੂਇਆ। ਕਰਨਾ ਪੈਣਾ, ਪਰਮੇਸ਼ਰ ਲਈ ਵੀ ਟਾਈਮ ਕੱਢਣਾ ਪੈਣਾ ਵਾ ਜੇ ਬੰਧਨ ਤੁੜਾਉਣੇ ਆ ਤਾਂ। ਹਾਲੇਲੂਇਆ, ਹਾਲੇਲੂਇਆ। ਹੁਣ।